ਲਓ ਜੀ, ਹੁਣ ਪੁਲਿਸ ਕੀ ਕਰੇਗੀ ਤੇ ਕੀ ਜਵਾਬ ਦੇਵੇਗੀ? ਅੱਜ ਉੱਚ ਅਦਾਲਤ ਹਾਈ ਕੋਰਟ ਨੇ ਫੌਜੀ ਅਫਸਰ ਕਰਨਲ ਦੀ ਪੁਲਿਸ ਵੱਲੋਂ ਕੀਤੀ ਕੁੱਟਮਾਰ ਮਾਮਲੇ ਦੇ ਵਿੱਚ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਨੂੰ ਚੰਗੀ ਫਟਕਾਰ ਪਾਈ ਹੈ ਤੇ ਨਾਲੇ ਵੱਡੇ ਸਵਾਲ ਪੁੱਛੇ ਨੇ ਤੇ 2 ਦਿਨਾਂ ਦੇ ਵਿੱਚ ਜਵਾਬ ਮੰਗ ਲਿਆ ਪੰਜਾਬ ਪੁਲਿਸ ਤੇ ਪੰਜਾਬ ਸਰਕਾਰ ਤੋਂ। ਅੱਜ ਜਦੋਂ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਕਰਨਲ ਕੁੱਟਮਾਰ ਮਾਮਲੇ ਦੀ ਸੁਣਵਾਈ ਹੋਈ ਹੈ, ਤਾਂ ਹਾਈ ਕੋਰਟ ਨੇ ਬਹੁਤ ਵੱਡੇ ਸਵਾਲ ਪੁਲਿਸ ਤੇ ਖੜੇ ਕਰ ਦਿੱਤੇ ਨੇ। ਕੀ ਕੁਝ ਕਿਹਾ ਹਾਈ ਕੋਰਟ ਨੇ, ਤੁਸੀਂ ਸਵਾਲ ਸੁਣ ਕੇ ਦੱਸਿਓ, ਕੀ ਉੱਚ ਅਦਾਲਤ ਦੇ ਸਵਾਲ ਸਹੀ ਨੇ? ਕੀ ਸੱਚਮੁੱਚ ਪੁਲਿਸ ਜਿਹੜੀ ਆ, ਉਹਨੂੰ ਇਹ ਸਵਾਲ ਬਣਦੇ ਨੇ? ਤੁਸੀਂ ਆਪਣਾ ਕਮੈਂਟ ਲਿਖਿਓ। ਹਾਈ ਕੋਰਟ ਨੇ ਅੱਜ ਪੁੱਛਿਆ ਪੰਜਾਬ ਪੁਲਿਸ ਨੂੰ ਕਿ ਪਹਿਲਾਂ ਤੁਸੀਂ ਇਹ ਦੱਸੋ ਕਿ ਜਦੋਂ ਇਹ ਸਭ ਕੁਝ ਹੋਇਆ ਤਾਂ ਜੇ ਪੁਲਿਸ ਸਹੀ ਸੀ ਤਾਂ ਪੁਲਿਸ ਵਾਲੇ ਉੱਥੇ ਖੜੇ ਕਿਉਂ ਨਹੀਂ, ਉਹ ਭੱਜ ਕਿਉਂ ਗਏ? ਦੂਜਾ ਸਵਾਲ ਹਾਈ ਕੋਰਟ ਨੇ ਪੁੱਛਿਆ ਕਿ ਪਰਚਾ FIR ਤੁਰੰਤ ਦਰਜ ਕਿਉਂ ਨਹੀਂ ਕੀਤਾ ਗਿਆ? ਤੀਜਾ ਸਵਾਲ ਹਾਈ ਕੋਰਟ ਨੇ ਪੁਲਿਸ ਨੂੰ ਤੇ ਪੰਜਾਬ ਸਰਕਾਰ ਨੂੰ ਪੁੱਛਿਆ ਵੀ ਜਦੋਂ ਪਰਚਾ ਦਰਜ ਕੀਤਾ ਗਿਆ ਤਾਂ ਉਹ ਪੀੜਤ ਪਰਿਵਾਰ ਦੀ ਸ਼ਿਕਾਇਤ ਤੇ ਕਿਉਂ ਨਹੀਂ ਕੀਤਾ ਗਿਆ, ਉਹ ਕਿਸੇ ਢਾਬੇ ਵਾਲੇ ਦੀ ਸ਼ਿਕਾਇਤ ਤੇ ਕਿਉਂ ਕਰ ਦਿੱਤਾ ਗਿਆ? ਤੇ ਚੌਥਾ ਸਵਾਲ ਹਾਈ ਕੋਰਟ ਨੇ ਪੁੱਛਿਆ ਵੀ ਉਹ ਜਿਹੜੇ ਪੁਲਿਸ ਵਾਲੇ ਨੇ, ਤੁਸੀਂ ਉਹਨਾਂ ਮੁਲਜ਼ਮ ਪੁਲਿਸ ਵਾਲਿਆਂ ਦੇ ਨਾਮ ਨਸ਼ਰ ਕਿਉਂ ਨਹੀਂ ਕਰ ਰਹੇ? ਤੇ ਨਾਲ ਹਾਈ ਕੋਰਟ ਨੇ ਕਿਹਾ ਕਿ ਤੁਰੰਤ ਉਹਨਾਂ ਦੇ ਨਾਮ ਦੱਸੋ। ਤੇ ਨਾਲ ਹੀ ਹਾਈ ਕੋਰਟ ਨੇ ਕਿਹਾ ਕਿ ਤੁਹਾਡੀਆਂ ਇਹਨਾਂ ਹਰਕਤਾਂ ਨੂੰ ਵੇਖ ਕੇ ਲੋਕਾਂ ਦਾ ਪੁਲਿਸ ਦੇ ਉੱਪਰ ਵਿਸ਼ਵਾਸ ਖਤਮ ਹੋਇਆ। ਨਾਲ ਹੀ ਹਾਈ ਕੋਰਟ ਨੇ ਕਿਹਾ ਕਿ ਤੁਹਾਡਾ ਇਹ ਵਤੀਰਾ ਦੇਖ ਕੇ ਕਿਉਂ ਨਾ ਇਸ ਸਾਰੇ ਮਾਮਲੇ ਦੀ ਜਾਂਚ CBI ਨੂੰ ਸੌਂਪ ਦਿੱਤੀ ਜਾਵੇ। ਤੇ ਨਾਲ ਹੀ ਹਾਈ ਕੋਰਟ ਨੇ ਪੰਜਾਬ ਪੁਲਿਸ ਤੇ ਪੰਜਾਬ ਸਰਕਾਰ ਨੂੰ ਕਿਹਾ ਕਿ ਪੁਲਿਸ ਨੂੰ ਇਹ ਅਧਿਕਾਰ ਦਿੱਤਾ ਕਿਹਨੇ ਹੈ ਕਿ ਜਿਹਨੂੰ ਮਰਜ਼ੀ ਕੁੱਟ ਦਿੱਤਾ, ਜਾਂ ਪੁਲਿਸ ਨੂੰ ਐਦਾਂ ਕੁੱਟਣ ਦਾ ਅਧਿਕਾਰ ਕਿਹੜੇ ਕਾਨੂੰਨ ਅਨੁਸਾਰ ਹੈ? ਇਹ ਸਾਰੀਆਂ ਗੱਲਾਂ ਅੱਜ ਉੱਚ ਅਦਾਲਤ ਹਾਈ ਕੋਰਟ ਨੇ ਕੀਤੀਆਂ ਨੇ ਔਰ ਇਹਨਾਂ ਸਵਾਲਾਂ ਤੇ ਪੰਜਾਬ ਪੁਲਿਸ ਤੇ ਪੰਜਾਬ ਸਰਕਾਰ ਬੁਰੀ ਤਰ੍ਹਾਂ ਘਿਰਦੀ ਨਜ਼ਰ ਆ ਰਹੀ ਹੈ। ਹੁਣ ਸਵਾਲ ਵੱਡੇ ਨੇ। ਜਦੋਂ ਇਹੀ ਸਵਾਲ ਕਰਨਲ ਦਾ ਪਰਿਵਾਰ ਪੁੱਛ ਰਿਹਾ ਸੀ, ਲੋਕ ਪੁੱਛ ਰਹੇ ਸੀ, ਤਾਂ ਉਦੋਂ ਤਾਂ ਪੰਜਾਬ ਪੁਲਿਸ ਤੇ ਪੰਜਾਬ ਸਰਕਾਰ ਚੁੱਪ ਸੀ, ਜਵਾਬ ਦਿੱਤਾ ਕੋਈ ਨਹੀਂ। ਅਸਲ 'ਚ ਲੋਕਾਂ ਨੂੰ ਤਾਂ ਐਂ ਸਮਝਿਆ ਜਾਂਦਾ ਵੀ ਇਹਨਾਂ ਨੂੰ ਤਾਂ ਜਵਾਬ ਦੇਣਾ ਬਣਦਾ ਹੀ ਨਹੀਂਗਾ। ਪੰਜਾਬ ਸਰਕਾਰ ਘਟਨਾ ਵਾਪਰਨ ਤੋਂ ਬਾਅਦ ਲਗਾਤਾਰ ਚੁੱਪ ਰਹੀ ਹੈ। ਭਗਵੰਤ ਮਾਨ ਸਾਹਿਬ ਹੁਣ ਤੱਕ ਚੁੱਪ ਨੇ, ਉਹਨਾਂ ਦਾ ਕੋਈ ਬਿਆਨ ਨਹੀਂ ਆਇਆ, ਜਿਵੇਂ ਘਟਨਾ ਪਾਕਿਸਤਾਨ ਦੀ ਹੋਵੇ। ਤੇ ਇੱਕ ਗੱਲ ਹੋਰ ਦੱਸ ਦਿਆਂ, ਜੇ ਇਹ ਘਟਨਾ ਪਾਕਿਸਤਾਨ ਦੀ ਹੁੰਦੀ, ਫੇਰ ਮੈਨੂੰ ਲੱਗਦਾ ਹੁਣ ਤੱਕ ਭਗਵੰਤ ਮਾਨ ਸਾਹਿਬ ਦਾ, ਮੁੱਖ ਮੰਤਰੀ ਸਾਹਿਬ ਦਾ ਬਿਆਨ ਆ ਜਾਣਾ ਸੀ, ਪਰ ਹੁਣ ਤੱਕ ਚੁੱਪ ਨੇ। ਪੰਜਾਬ ਸਰਕਾਰ ਦੇ ਕਿਸੇ ਵੱਡੇ ਮੰਤਰੀ ਨੇ ਪਹਿਲੇ 4-5 ਦਿਨ ਤੱਕ ਕੋਈ ਬਿਆਨ ਹੀ ਨਹੀਂ ਸੀ ਦਿੱਤਾ। ਫਿਰ ਹਰਪਾਲ ਚੀਮਾ ਸਾਹਿਬ ਹੋਰਾਂ ਨੇ ਅੰਤ 'ਚ ਜਦੋਂ ਗੱਲ ਪੂਰੀ ਖਿੱਲਰ ਗਈ, ਉਦੋਂ ਮਾੜਾ ਜਿਹਾ ਬਿਆਨ ਦਿੱਤਾ। ਪੰਜਾਬ ਦੇ ਡੀਜੀਪੀ ਸਾਹਿਬ ਨੇ ਵੀ ਕੱਲ੍ਹ ਫਿਰ ਜਦੋਂ ਮਾਮਲਾ ਹਾਈ ਕੋਰਟ 'ਚ ਚਲਾ ਗਿਆ, ਉਸ ਤੋਂ ਬਾਅਦ ਕਿਹਾ ਵੀ ਦੇਖੋ ਜੀ, ਇਹ ਫੌਜ ਤੇ ਪੁਲਿਸ ਦੇ ਵਿਚਾਲੇ ਜੋ ਹੋਇਆ, ਇਹ ਮੰਦਭਾਗਾ ਹੋਇਆ, ਇਹ ਗਲਤ ਹੋਇਆ, ਪਰ ਕਾਰਵਾਈ ਸਖਤ ਕਰਨ ਦੀ ਗੱਲ ਉਹਨਾਂ ਨੇ ਵੀ ਨਹੀਂ ਆਖੀ। ਇਹ ਕਹਿਤਾ ਐਂਡ ਤੇ ਵੀ ਪਟਿਆਲੇ ਦਾ ਪ੍ਰਸ਼ਾਸਨ ਇਹਨੂੰ ਦੇਖ ਰਿਹਾ। ਹੁਣ ਇਹਦੇ ਨਾਲ ਮਾਮਲਾ ਕੱਲ੍ਹ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਗੂੰਜਿਆ। ਵਿਰੋਧੀ ਧਿਰ ਨੇ ਕਿਹਾ ਕਿ ਜੇਕਰ ਫੌਜੀ ਕਰਨਲ ਨਾਲ ਆਹ ਹੋ ਰਿਹਾ ਹੈ ਤਾਂ ਆਮ ਲੋਕਾਂ ਨਾਲ ਕੀ ਹੋਊਗਾ? ਪੰਜਾਬ ਸਰਕਾਰ ਦੇ ਅੱਗੇ ਸਵਾਲਾਂ ਦੀ ਝੜੀ ਇਸ ਮਾਮਲੇ ਨੇ ਲਾ ਦਿੱਤੀ ਆ। ਪੁਲਿਸ ਦੇ ਵਤੀਰੇ ਦੇ ਉੱਪਰ ਅੱਜ ਜਿਸ ਤਰ੍ਹਾਂ ਮਾਣਯੋਗ ਪੰਜਾਬ ਹਰਿਆਣਾ ਹਾਈ ਕੋਰਟ ਨੇ ਸਵਾਲ ਖੜ੍ਹੇ ਕੀਤੇ ਨੇ, ਇਹ ਆਪਣੇ ਆਪ ਦੇ ਵਿੱਚ ਸੋਚਣ ਵਿਚਾਰਨ ਦੀ ਮੰਗ ਕਰਦਾ ਮਾਮਲਾ। ਹੁਣ ਤੁਸੀਂ ਦੱਸੋ, ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਇਹਦੇ ਤੇ ਕੀ ਜਵਾਬ ਦੇਵੇਗੀ? ਦੇਖੋ, ਮਾਮਲਾ ਜਦੋਂ ਵਾਪਰਿਆ, ਉਸ ਤੋਂ ਬਾਅਦ ਕਈ ਸਾਰੇ ਸਵਾਲ ਉੱਠੇ ਨੇ। ਪਹਿਲਾਂ ਤਾਂ ਕਰਨਲ ਦੀ ਜਿਹੜੀ ਘਰਵਾਲੀ ਹੈ, ਉਹਨੇ ਜਦੋਂ ਇਹ ਸਾਰੇ ਸਵਾਲ ਉਠਾਏ ਨੇ ਤਾਂ ਉਹਦੇ ਸਵਾਲਾਂ ਦੇ ਉੱਪਰ ਪੰਜਾਬ ਪੁਲਿਸ ਨੇ ਕੋਈ ਪੁਖਤਾ ਜਵਾਬ ਨਹੀਂ ਦਿੱਤੇ। ਸਵਾਲ ਤਾਂ ਹੈਗੇ ਨੇ, ਸੱਚਮੁੱਚ ਕਿਉਂ ਨਹੀਂ ਸ਼ਿਕਾਇਤਕਰਤਾ ਪੀੜਤ ਪਰਿਵਾਰ ਹੈ ਤੇ ਪਰਚਾ ਪੁਲਿਸ ਕਿਸੇ ਢਾਬੇ ਵਾਲੇ ਦੇ ਬਿਆਨਾਂ ਤੇ ਕਰੀ ਜਾਂਦੀ ਹੈ? ਇਹ ਕੀ ਚਲਾਕੀ ਹੈ ਬਈ? ਇਹ ਸੱਚਮੁੱਚ ਜੋ ਮਾਣਯੋਗ ਹਾਈ ਕੋਰਟ ਨੇ ਪੁੱਛਿਆ ਵੀ ਪੰਜਾਬ ਪੁਲਿਸ ਤੇ ਲੋਕਾਂ ਦਾ ਵਿਸ਼ਵਾਸ ਘਟਿਆ, ਇਹ ਗੱਲ ਠੀਕ ਹੈ। ਪਹਿਲਾਂ ਪੰਜਾਬ ਪੁਲਿਸ ਇਹ ਵੀ ਸੋਚੇ ਵੀ ਪਹਿਲਾਂ ਹੀ ਜਨਤਾ ਦਾ, ਲੋਕਾਂ ਦਾ ਵਿਸ਼ਵਾਸ ਪੁਲਿਸ ਦੇ ਉੱਪਰ ਕਿੰਨਾ ਕੁ ਹੈ। ਪੁਲਿਸ ਕੋਈ ਬਿਆਨ ਦੇ ਦੇਵੇ, ਪੁਲਿਸ ਕੋਈ ਗੱਲ ਕਹਿ ਦੇਵੇ, ਲੋਕਾਂ ਦਾ ਉਹਦੇ ਉੱਪਰ ਕਿੰਨਾ ਕੁ ਵਿਸ਼ਵਾਸ ਹੈ? ਮੈਨੂੰ ਲੱਗਦਾ 100 ਚੋਂ 99 ਲੋਕ ਤਾਂ ਪਹਿਲਾਂ ਹੀ ਕਹਿੰਦੇ ਸੀ, ਯਾਰ ਪਤਾ ਨਹੀਂ ਸੱਚ ਆ ਕਿ ਝੂਠ ਆ, ਇਹ ਤਾਂ ਐਵੇਂ ਵੀ ਘੜ ਲੈਂਦੇ ਨੇ। ਆਹ ਪੁਲਿਸ ਪਿਛਲੇ ਦਿਨਾਂ ਤੋਂ ਐਨਕਾਊਂਟਰ ਕਰ ਰਹੀ ਹੈ ਤੇ ਲੋਕ ਇਹਦੇ ਉੱਪਰ ਵੀ ਡਾਊਟ ਕਰ ਰਹੇ ਨੇ, ਸ਼ੱਕ ਕਰ ਰਹੇ ਨੇ। ਕਿੰਨੇ ਸਾਰੇ ਲੋਕਾਂ ਨੇ ਸਵਾਲ ਮੀਡੀਆ ਤੇ ਸੋਸ਼ਲ ਮੀਡੀਆ ਦੇ ਉੱਪਰ ਉਠਾਏ ਨੇ। ਲੋਕ ਕਹਿੰਦੇ ਨੇ ਕਿ ਪਹਿਲਾਂ ਬੜੇ ਝੂਠੇ ਪੁਲਿਸ ਮੁਕਾਬਲੇ ਪੁਲਿਸ ਬਣਾਉਂਦੀ ਰਹੀ ਆ ਤੇ ਅੱਜ ਅਦਾਲਤਾਂ ਝੂਠੇ ਪੁਲਿਸ ਮੁਕਾਬਲਿਆਂ 'ਚ ਸਜ਼ਾਵਾਂ ਦੇ ਰਹੀਆਂ ਨੇ ਤੇ ਲੋਕਾਂ ਨੂੰ ਇਹ ਲੱਗਦਾ ਵੀ ਸ਼ਾਇਦ ਇਸੇ ਤਰ੍ਹਾਂ ਹੀ ਇਹ ਵੀ ਹੋਣਾ। ਪਰ ਇਸ ਸਭ ਕੁਝ ਦੇ ਵਿੱਚ ਆਹ ਜਿਹੜਾ ਹੁਣ ਹਾਈ ਕੋਰਟ ਨੇ ਸਵਾਲ ਪੁੱਛੇ ਨੇ, ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡੇ ਸਵਾਲ ਨੇ। ਹੁਣ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਨੂੰ ਜਵਾਬ ਦੇਣੇ ਪੈਣਗੇ, ਹੁਣ ਦੇਣੇ ਪੈਣੇ ਨੇ, ਕਿਉਂਕਿ ਹਾਈ ਕੋਰਟ ਨੇ ਸਵਾਲ ਪੁੱਛੇ ਨੇ। ਜੇ ਆਮ ਜਨਤਾ ਪੁੱਛੇ, ਟਾਲਾ ਵੱਜ ਸਕਦਾ, ਹਾਈ ਕੋਰਟ ਦੇ ਸਵਾਲਾਂ ਤੋਂ ਤਾਂ ਟਾਲਾ ਨਹੀਂ ਨਾ ਵੱਜ ਸਕਦਾ। ਹੁਣ ਜਦੋਂ ਇਹ ਸਭ ਕੁਝ ਹੋਇਆ ਤਾਂ ਇਹਦੇ ਦਰਮਿਆਨ ਹੀ ਜਿਹੜੀ ਫੌਜੀ ਅਫਸਰ ਦੀ ਘਰਵਾਲੀ, ਜਿਹੜਾ ਪੀੜਤ ਪਰਿਵਾਰ ਹੈ, ਜਿਹੜਾ ਇਨਸਾਫ ਦੀ ਲੜਾਈ ਲੜ ਰਿਹਾ ਹੈ, ਉਹਦੇ ਉੱਪਰ ਹੀ ਕਈ ਤਰ੍ਹਾਂ ਦੇ ਸਵਾਲ ਉਠਾਏ ਗਏ ਨੇ। ਇੱਕ ਤਾਂ ਇੱਕ ਔਰਤ ਹੈ ਜਿਹੜੀ ਬਠਿੰਡਾ ਤੋਂ ਹੈ, ਉਹਨੇ ਪਿਛਲੇ ਦਿਨੀਂ ਕਰਨਲ ਦੀ ਘਰਵਾਲੀ ਤੇ ਸਵਾਲ ਉਠਾਏ ਗਏ।
ਉਹ ਕਹਿੰਦੀ ਵੀ ਮੇਰਾ ਘਰ ਵਾਲਾ ਪਿਛਲੇ ਸਾਲ ਉਹਦੀ ਡੈਥ ਹੋਈ ਸੀ ਔਰ ਉਸ ਮਾਮਲੇ ਦੇ ਵਿੱਚ ਇਹਨੇ ਕੁਝ ਬਣਨ ਨਹੀਂ ਸੀ ਦਿੱਤਾ, ਤੇ ਫੌਜੀ ਅਫਸਰ ਦੀ ਘਰਵਾਲੀ ਨੇ ਉਹਦਾ ਜਵਾਬ ਦਿੱਤਾ। ਉਹਨੇ ਕਿਹਾ ਵੀ ਉਹ ਮੇਰਾ ਭਰਾ ਬਣਿਆ ਹੋਇਆ ਸੀਗਾ, ਮੈਂ ਪਟਿਆਲੇ ਰਹਿੰਦੀ ਆ, ਉਹ ਬਠਿੰਡੇ ਰਹਿੰਦਾ, ਮੈਂ ਉਹਦੇ 10-12 ਸਾਲ ਰੱਖੜੀ ਬੰਨ੍ਹਦੀ ਰਹੀ ਆ ਔਰ ਜਦੋਂ ਉਹਦੀ ਮੌਤ ਦਾ ਮੈਨੂੰ ਪਤਾ ਲੱਗਿਆ ਤਾਂ ਮੈਂ ਤੁਰੰਤ ਗਈ ਆ ਤੇ ਮੈਂ ਜਾ ਕੇ ਪੁਲਿਸ ਦੇ ਨਾਲ ਬਹਿਸ ਕੀਤੀ ਹੈ। ਪੁਲਿਸ ਨੂੰ ਕਹਿ ਕੇ ਜਿਹੜਾ ਪਰਚਾ ਦਰਜ ਨਹੀਂ ਸੀ ਹੋ ਰਿਹਾ, ਉਹ ਪਰਚਾ ਦਰਜ ਕਰਵਾਇਆ। ਫਿਰ ਜਿਹੜੇ ਬੰਦਿਆਂ ਨੇ ਉਹਨੂੰ ਮਾਰਿਆ ਸੀ, ਉਹ ਗ੍ਰਿਫਤਾਰ ਕਰਵਾਏ ਮੈਂ ਔਰ ਫਿਰ 10 ਲੱਖ ਰੁਪਈਆ ਪ੍ਰਸ਼ਾਸਨ ਤੋਂ ਪੀੜਤ ਪਰਿਵਾਰ ਨੂੰ ਮੈਂ ਦਵਾਇਆ। ਫੌਜੀ ਅਫਸਰ ਦੀ ਘਰਵਾਲੀ ਕਹਿੰਦੀ, ਇਸ ਤੋਂ ਉੱਤੇ ਹੋਰ ਮੈਂ ਕੀ ਕਰਦੀ? ਫੌਜੀ ਅਫਸਰ ਦੀ ਘਰਵਾਲੀ ਕਹਿੰਦੀ ਹੈ ਕਿ ਜਿਹੜੀ ਇਹ ਔਰਤ ਅੱਜ ਬੋਲ ਰਹੀ ਹੈ, ਇਹ ਮੇਰੇ ਹੀ ਮੂੰਹ ਬੋਲੇ ਭਰਾ ਦੀ ਘਰਵਾਲੀ ਹੈ, ਇੱਕ ਤਰ੍ਹਾਂ ਨਾਲ ਮੇਰਾ ਹੀ ਪਰਿਵਾਰ ਹੈ। ਪਹਿਲਾਂ ਕਦੇ ਇਹ ਨਹੀਂ ਬੋਲੀ, ਹੁਣ ਪਤਾ ਨਹੀਂ ਕਿਹੜੀ ਮਜਬੂਰੀ 'ਚ ਉਹਨੂੰ ਇੰਜ ਬੋਲਣਾ ਪੈ ਰਿਹਾ। ਫੌਜੀ ਅਫਸਰ ਦੀ ਘਰਵਾਲੀ ਕਹਿੰਦੀ ਹੈ ਕਿ ਉਹ ਆਪਣੇ ਆਪ ਨਹੀਂ ਬੋਲ ਰਹੀ, ਉਹਨੂੰ ਬੁਲਵਾਇਆ ਗਿਆ ਹੋ ਸਕਦਾ ਹੈ। ਔਰ ਉਧਰ ਇੱਕ ਰੌਲਾ ਹੋਰ ਪੈ ਗਿਆ ਪਿਛਲੇ ਦਿਨੀ, ਫੌਜੀ ਅਫਸਰ ਦੀ ਘਰਵਾਲੀ ਦੇ ਮੂੰਹ ਚੋਂ ਗਾਲ ਨਿਕਲ ਗਈ ਤਾਂ ਉਹਦਾ ਕਾਫੀ ਵੱਡਾ ਮੁੱਦਾ ਜਿਹੜਾ ਉਹ ਬਣਿਆ। ਉਹਦੇ ਉੱਪਰ ਵੀ ਫੌਜੀ ਅਫਸਰ ਦੀ ਘਰਵਾਲੀ ਨੇ ਸਫਾਈ ਦਿੱਤੀ ਹੈ। ਉਹਨੇ ਕਿਹਾ ਕਿ ਮੈਂ ਅਸਲ ਦੇ ਵਿੱਚ ਜਦੋਂ ਉਹ ਵੀਡੀਓ ਦੇਖਦੀ ਆ ਜਿਹਦੇ 'ਚ ਮੇਰੇ ਘਰ ਵਾਲੇ ਨੂੰ, ਮੇਰੇ ਬੱਚੇ ਨੂੰ ਕੁੱਟਿਆ ਜਾ ਰਿਹਾ, ਠੁੱਡੇ ਮਾਰੇ ਜਾ ਰਹੇ ਨੇ, ਤਾਂ ਉਹ ਵੀਡੀਓ ਦੇਖ ਕੇ ਮੈਂ ਬਹੁਤ ਗੁੱਸੇ 'ਚ ਆ ਜਾਂਦੀ ਆ, ਭੜਕ ਜਾਂਦੀ ਆ, ਤਾਂ ਉਹਦੇ ਕਰਕੇ ਮੇਰੇ ਮੂੰਹ 'ਚੋਂ ਜੋ ਉਹ ਸ਼ਬਦ ਨਿਕਲ ਗਿਆ ਇੱਕ, ਉਹ ਨਿਕਲ ਗਿਆ ਤੇ ਨਾਲੇ ਮੈਂ ਉਹਦੀ ਮਾਫੀ ਵੀ ਮੰਗਦੀ ਆ। ਪਰ ਉਹਨੇ ਕਿਹਾ ਕਿ ਤੁਸੀਂ ਸਾਰੇ ਸੋਚੋ ਕਿ ਜੇਕਰ ਤੁਹਾਡੇ ਪਰਿਵਾਰ ਦੇ ਨਾਲ ਕਿਸੇ ਜੀਅ ਦੇ ਨਾਲ ਇੰਜ ਕੀਤਾ ਗਿਆ ਹੋਵੇ ਤਾਂ ਤੁਸੀਂ ਕੀ ਕਰੋਗੇ? ਕੀ ਤੁਹਾਡੇ ਮੂੰਹ ਚੋਂ ਫੁੱਲ ਕਿਰਨਗੇ? ਕੀ ਤੁਹਾਡੇ ਮੂੰਹ ਚੋਂ ਕੁਝ ਗਲਤ ਨਹੀਂ ਨਿਕਲ ਸਕਦਾ? ਹਾਲਾਂਕਿ ਮੈਂ ਗਾਲ ਕੱਢਣ ਦੇ ਖਿਲਾਫ ਹਾਂ, ਇਹਦੇ ਬਾਵਜੂਦ ਵੀ ਇਹ ਗੱਲ ਉਹਦੀ ਜਿਹੜੀ ਆ ਲੋਕਾਂ ਨੂੰ ਜੱਚਦੀ ਹੈ ਕਿ ਹਾਂ, ਜਦੋਂ ਇਸ ਕਿਸਮ ਦਾ ਧੱਕਾ ਹੋਇਆ ਹੋਵੇ ਤਾਂ ਮੂੰਹ ਚੋਂ ਫਿਰ ਕਈ ਵਾਰੀ ਗੁੱਸੇ ਦੇ ਵਿੱਚ ਕੋਈ ਅਜਿਹਾ ਸ਼ਬਦ ਕਿਸੇ ਦੇ ਨਿਕਲ ਸਕਦਾ। ਉਸ ਤੋਂ ਬਾਅਦ ਹੁਣ ਜਦੋਂ ਇਹ ਮਾਮਲਾ ਜ਼ੋਰ ਫੜ ਗਿਆ ਤਾਂ ਕੱਲ ਮੁੱਖ ਮੰਤਰੀ ਭਗਵੰਤ ਮਾਨ ਇਹਦੇ 'ਚ ਐਂਟਰੀ ਉਹਨਾਂ ਦੀ ਹੋਈ ਹੈ। ਔਰ ਕੱਲ ਜਦੋਂ ਹੁਣ ਧਰਨਾ ਲਾਇਆ ਹੋਇਆ ਸੀਗਾ ਡੀਸੀ ਦਫ਼ਤਰ ਪਟਿਆਲਾ ਦੇ ਸਾਹਮਣੇ ਪੀੜਤ ਪਰਿਵਾਰ ਨੇ, ਤਾਂ ਮੁੱਖ ਮੰਤਰੀ ਭਗਵੰਤ ਮਾਨ ਦੀ ਮੀਟਿੰਗ ਦਾ ਟਾਈਮ ਪ੍ਰਸ਼ਾਸਨ ਵੱਲੋਂ ਦਵਾਇਆ ਗਿਆ ਔਰ ਮੀਟਿੰਗ ਰੱਖੀ ਗਈ 31 ਮਾਰਚ ਨੂੰ 12 ਵਜੇ ਤੇ ਮੀਟਿੰਗ ਰੱਖੀ ਗਈ ਸੀਐਮ ਦੇ ਰਿਹਾਇਸ਼ ਤੇ। ਤਾਂ ਉਹਦੇ ਵਿੱਚ ਪੀੜਤ ਪਰਿਵਾਰ ਨੂੰ ਬੁਲਾਇਆ ਗਿਆ ਤਾਂ ਪੀੜਤ ਪਰਿਵਾਰ ਨੇ ਫਿਰ ਹੁਣ ਇੱਕ ਵਾਰ ਉਹ ਧਰਨਾ ਮੁੱਖ ਮੰਤਰੀ ਦੀ ਮੀਟਿੰਗ ਤੋਂ ਬਾਅਦ ਖਤਮ ਕਰ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਜੇਕਰ ਮੁੱਖ ਮੰਤਰੀ ਨੇ ਸਾਨੂੰ ਇਨਸਾਫ ਦਿੱਤਾ ਤਾਂ ਠੀਕ ਹੈ, ਜੇ ਨਾ ਦਿੱਤਾ ਤਾਂ ਅਸੀਂ ਫਿਰ ਸੰਘਰਸ਼ ਕਰਾਂਗੇ। ਔਰ ਉਧਰ ਅੱਜ ਜਦੋਂ ਇਹ ਮਾਮਲਾ ਹਾਈ ਕੋਰਟ ਚਲਾ ਗਿਆ, ਤਾਂ ਹੁਣ ਇਸ ਮਾਮਲੇ ਦੇ ਉੱਪਰ ਵੱਡੀ ਉਮੀਦ ਪਰਿਵਾਰ ਨੂੰ ਬੱਝ ਗਈ ਹੈ। ਪਰਿਵਾਰ ਨੂੰ ਲੱਗਦਾ ਹੈ ਕਿ ਹਾਈ ਕੋਰਟ ਨੇ ਜਿੱਦਾਂ ਦੇ ਸਵਾਲ ਪੰਜਾਬ ਸਰਕਾਰ ਤੋਂ ਤੇ ਪੰਜਾਬ ਪੁਲਿਸ ਤੋਂ ਪੁੱਛੇ ਨੇ, ਇਹੀ ਤਾਂ ਸਵਾਲ ਪਰਿਵਾਰ ਦੇ ਨੇ ਜਿਹੜੇ ਹਾਈ ਕੋਰਟ ਨੇ ਪੁੱਛੇ ਨੇ। ਹਾਈ ਕੋਰਟ ਦੀਆਂ ਸਖਤ ਟਿੱਪਣੀਆਂ ਦੇ ਅੱਗੇ ਹੁਣ ਜਵਾਬ ਕੀ ਆਏਗਾ, ਇਹ ਵੇਖਣਾ ਹੈ। ਪਰਿਵਾਰ ਪਿਛਲੇ ਟਾਈਮ ਤੋਂ ਕਹਿ ਰਿਹਾ ਸੀਗਾ ਕਿ ਜਿਹੜੀ ਜਾਂਚ ਆ ਉਹ ਸੀਬੀਆਈ ਤੋਂ ਕਰਾਓ। ਪਰਿਵਾਰ ਕਹਿ ਰਿਹਾ ਸੀਗਾ ਕਿ ਐਸਐਸਪੀ ਨਾਨਕ ਸਿੰਘ ਦਾ ਇੱਕ ਵਿਅਕਤੀ ਚਹੇਤਾ ਹੈ ਉਹਨਾਂ ਕੁੱਟਣ ਵਾਲਿਆਂ 'ਚ, ਇਸ ਕਰਕੇ ਸਭ ਨੂੰ ਬਚਾਇਆ ਜਾ ਰਿਹਾ ਹੈ। ਪਰਿਵਾਰ ਇਹ ਦੋਸ਼ ਲਾ ਰਿਹਾ ਹੈ ਕਿ ਜਦੋਂ ਉਹ ਪੁਲਿਸ ਵਾਲੇ ਵੀਡੀਓ ਕਾਲ ਕਰ ਕਰਕੇ ਮਾਫੀਆਂ ਮੰਗ ਰਹੇ ਨੇ, ਜਿਹਦੀ ਕਿ ਕਾਲ ਰਿਕਾਰਡਿੰਗ, ਵੀਡੀਓ ਰਿਕਾਰਡਿੰਗ ਉਹ ਪੀੜਤ ਪਰਿਵਾਰ ਨੇ, ਫੌਜੀ ਕਰਨਲ ਦੇ ਪਰਿਵਾਰ ਨੇ ਕੀਤੀ ਹੋਈ ਹੈ, ਤਾਂ ਉਹ ਕਹਿ ਰਹੇ ਆ ਕਿ ਜਦੋਂ ਉਹ ਮਾਫੀਆਂ ਹੀ ਮੰਗ ਰਹੇ ਨੇ ਤਾਂ ਆਪਦੀ ਮਾਫੀ ਕਿਉਂ ਕੋਈ ਮੰਗਦਾ ਹੈ, ਜਦੋਂ ਉਹਨੂੰ ਪਤਾ ਹੈ ਕਿ ਮੈਂ ਗਲਤ ਕੀਤਾ ਹੈ? ਤਾਂ ਕਰਨਲ ਪਰਿਵਾਰ ਕਹਿੰਦਾ ਵੀ ਹੋਰ ਫਿਰ ਜਾਂਚ ਟੀਮ ਕਾਹਦੇ ਲਈ ਬਣਾਤੀ ਤੁਸੀਂ? ਕਰਨਲ ਪਰਿਵਾਰ ਕਹਿੰਦਾ ਹੈ ਕਿ ਪੁਲਿਸ ਵਾਲਿਆਂ ਦੀ ਜਾਂਚ ਟੀਮ ਜਿਹੜੀ ਬਣਾਈ ਆ, ਉਹਦੇ ਤੇ ਸਾਨੂੰ ਇਤਬਾਰ ਨਹੀਂ, ਵਿਸ਼ਵਾਸ ਨਹੀਂ, ਭਰੋਸਾ ਨਹੀਂ। ਸਾਨੂੰ ਲੱਗਦਾ ਹੈ ਕਿ ਜਾਂਚ ਟੀਮ ਕਿਸੇ ਨਿਆਂਇਕ ਜਾਂਚ ਹੋਣੀ ਚਾਹੀਦੀ ਆ। ਪੀੜਤ ਪਰਿਵਾਰ ਕਹਿੰਦਾ ਕਿ ਸੀਬੀਆਈ ਦੀ ਜਾਂਚ ਹੋਣੀ ਚਾਹੀਦੀ ਹੈ ਤੇ ਅੱਜ ਅਦਾਲਤ ਨੇ ਵੀ ਇਹੀ ਗੱਲ ਕਹੀ ਹੈ। ਅਦਾਲਤ ਨੇ ਕਿਹਾ ਕਿ ਕਿਉਂ ਨਾ ਇਹ ਜਾਂਚ ਸੀਬੀਆਈ ਨੂੰ ਸੌਂਪ ਦਿੱਤੀ ਜਾਵੇ। ਹੁਣ ਪੰਜਾਬ ਸਰਕਾਰ ਤੇ ਪੁਲਿਸ ਦੱਸੇਗੀ ਵੀ ਕਿਉਂ ਨਾ ਸੌਂਪੀ ਜਾਵੇ। ਹੋ ਸਕਦਾ ਹੈ ਆਉਣ ਵਾਲੇ ਦਿਨਾਂ 'ਚ ਇਸ ਮਾਮਲੇ ਦੀ ਜਾਂਚ ਸੀਬੀਆਈ ਨੂੰ ਸੌਂਪੀ ਜਾਵੇ ਤੇ ਜੇ ਸੀਬੀਆਈ ਨੂੰ ਸੌਂਪੀ ਗਈ, ਫਿਰ ਜਾਂਚ ਦੇ ਵਿੱਚ 90-95% ਸੱਚ ਜਿਹੜਾ ਉਹ ਸਾਹਮਣੇ ਆ ਸਕਦਾ ਹੁੰਦਾ। ਬਹੁਤ ਸਾਰੇ ਮਾਮਲਿਆਂ 'ਚ ਸੀਬੀਆਈ ਨੇ ਚੰਗਾ ਕੰਮ ਕੀਤਾ। ਸੀਬੀਆਈ ਤੇ ਲੋਕਾਂ ਨੂੰ ਅੱਜ ਵੀ ਭਰੋਸਾ ਹੈ। ਤਾਂ ਜਿਹੜੀ ਸੈਂਟਰਲ ਏਜੰਸੀ ਹੈ ਜਾਂਚ ਦੀ, ਉਹਦੇ ਤੇ ਬਹੁਤਾ ਦਬਾਅ ਨਹੀਂ ਹੁੰਦਾ ਕਿਸੇ ਦਾ, ਭਾਵੇਂ ਕਿ ਉਹਦੇ ਉੱਪਰ ਵੀ ਕਈ ਵਾਰ ਦਬਾਅ ਪਾ ਲਿਆ ਜਾਂਦਾ ਹੈ, ਪਰ ਉਹ ਕੇਂਦਰ ਸਰਕਾਰ ਦੀ ਏਜੰਸੀ ਹੈ। ਕੇਂਦਰ ਸਰਕਾਰ ਤੱਕ ਦੀ ਅਪਰੋਚ ਜਿਹੜੀ ਆ, ਉੱਥੇ ਉਹੀ ਕੰਮ ਕਰ ਸਕਦੀ ਹੈ, ਦੂਜੀ ਅਪਰੋਚ ਕੰਮ ਕਰ ਨਹੀਂ ਸਕਦੀ। ਸੀਬੀਆਈ ਤੇ ਲੋਕਾਂ ਦਾ ਵਿਸ਼ਵਾਸ ਹੈਗਾ, ਇਸੇ ਕਰਕੇ ਲੋਕ ਜਾਂਚ ਮੰਗਦੇ ਨੇ ਸੀਬੀਆਈ ਦੀ। ਤਾਂ ਹੁਣ ਵੇਖਣਾ ਹੈ ਕਿ ਕੀ ਹੁੰਦਾ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ, ਤੁਸੀਂ ਦੇਖ ਰਹੇ ਹੋ ਲਾਈਵ ਸੱਚ। ਬਹੁਤ ਮਿਹਰਬਾਨੀ, ਸ਼ੁਕਰੀਆ।